Ludhiana ਦੇ ਵਿੱਚ ਮੌਜੂਦ ਆ। Ludhiana ਦੇ ਮਾਡਲ ਟਾਊਨ ਦੇ ਵਿੱਚ ਸੁਣਿਆ ਆਪਾਂ ਕਿ ਚੇਤਨ ਜੈਨ, ਐਨਕੇ ਵਾਈਨਜ਼ ਤੇ ਜੰਡੂ ਖੇਤਰ ਦੇ ਜਿੰਨੇ ਵੀ ਪ੍ਰਾਪਰਟੀ ਡੀਲਰਸ ਨੇ ਜਾਂ ਫਿਰ ਉਹਨਾਂ ਦੇ Colonizers ਨੇ, ਪ੍ਰੋਮੋਟਰਸ ਨੇ, ਉਹਨਾਂ ਦੇ ਘਰਾਂ ਦੇ ਵਿੱਚ Raid ਚੱਲ ਰਹੀ ਹੈ। ਸੋ ਅਸੀਂ ਮੌਜੂਦ ਆ ਜਿੱਥੇ ਗੁਰਪ੍ਰੀਤ ਸਿੰਘ, ਗੁਰਵਿੰਦਰ ਸਿੰਘ, ਦੋ ਨਾਮ ਜਿਹੜੇ ਸਾਹਮਣੇ ਆਏ ਨੇ, ਇਹਨਾਂ ਦੇ ਘਰਾਂ ਦੇ ਵਿੱਚ Raid ਚੱਲ ਰਹੀ ਹੈ। ਇਨਕਮ ਟੈਕਸ ਦਾ ਮਾਮਲਾ ਦੱਸਿਆ ਜਾ ਰਿਹਾ ਹੈ, ਬੇਨਾਮੀ ਪ੍ਰਾਪਰਟੀ ਟੈਕਸ ਚੋਰੀ ਦਾ ਮਾਮਲਾ ਇਹ। ਤਾਂ Ludhiana ਦੇ ਵਿੱਚ ਲਗਾਤਾਰ 6 ਤੋਂ 7 ਪ੍ਰਾਪਰਟੀ ਅਦਾਰੇ ਦੇ ਨਾਲ ਜੁੜੇ ਤੇ Colonizer ਤੇ ਹੋਰ ਵੀ ਜਿਹੜੇ ਵੱਡੇ ਖੁਲਾਸੇ ਹੋ ਸਕਦੇ, ਕਿਉਂਕਿ 6 ਵਜੇ ਤੋਂ ਲੈ ਕੇ, ਸਵੇਰ ਤੋਂ ਲੈ ਕੇ ਜਿਹੜੇ ਇਹਨਾਂ ਦੇ ਘਰਾਂ ਦੇ ਵਿੱਚ Raid ਚੱਲ ਰਹੀ ਹੈ, ਹੋਰ ਕਈ ਨਾਮ ਸਾਹਮਣੇ ਆ ਸਕਦੇ, ਬਿਜ਼ਨਸਮੈਨ ਦੇ ਵਿੱਚ ਸ਼ਾਮਲ ਹੋ ਸਕਦੇ, ਸਰਕਾਰੀ ਕਰਮਚਾਰੀ, ਸਰਕਾਰੀ ਅਦਾਰੇ ਦੇ ਲੋਕ। ਤਾਂ ਦੇਖਣਾ ਇਹ ਹੋਵੇਗਾ ਪੁਲਿਸ ਦੀ Raid ਜਿਹੜੀ ਹੈ ਸਵੇਰੇ 6 ਵਜੇ ਤੋਂ ਚੱਲਦੀ ਹੈ, ਕਿੰਨੀ ਦੇਰ ਤੱਕ ਚੱਲੇਗੀ, ਆਖਿਰ ਕਦੋਂ ਤੱਕ, ਕਿੰਨੇ ਦਿਨਾਂ ਤੱਕ Raid ਚੱਲੇਗੀ, ਕਦੋਂ ਐਕਚੁਅਲ ਦੇ ਵਿੱਚ ਖੁਲਾਸੇ ਹੋਣਗੇ। ਸੋ ਪਲ ਪਲ ਦੀ ਖਬਰ ਆਪਾਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਸੋ Ludhiana ਦੇ ਵਿੱਚ ਵੱਡੇ ਜਿਹੜੇ ਨੇ Colonizer, ਉਹਨਾਂ ਦੇ 5 ਤੋਂ 7 ਨਾਮ ਸਾਹਮਣੇ ਆਏ ਨੇ ਜਿਨ੍ਹਾਂ ਦੇ ਘਰਾਂ ਦੇ ਵਿੱਚ Raid ਚੱਲ ਰਹੀ ਹੈ। ਸੋ ਇਸ ਦੇ ਵਿੱਚ ਪੁਲਿਸ ਵੱਲੋਂ ਅੰਦਰ ਤੁਸੀਂ ਦੇਖ ਸਕਦੇ ਹੋ, ਇਹਨਾਂ ਦੇ ਘਰਾਂ ਨੂੰ ਪੁਲਿਸ ਛਾਉਣੀ ਬਣਾਈ ਹੋਈ ਹੈ, ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਡਾਕੂਮੈਂਟਰੀ ਜਿਹੜੀ ਪੂਰੀ ਚੈੱਕ ਕੀਤੀ ਜਾ ਰਹੀ, ਸਾਰੇ ਡਾਕੂਮੈਂਟਸ, ਉਸ ਦੇ ਆਧਾਰ ਤੇ ਹੋਰ ਵੀ ਕਈ ਜਿਹੜੇ ਨੇ ਬਿਜ਼ਨਸਮੈਨ ਜਾਂ ਕਈ ਹੋਰ ਅਦਾਰੇ ਦੇ ਲੋਕਾਂ ਦੇ ਨਾਮ ਜਿਹੜੇ ਨੇ ਸਾਹਮਣੇ ਆ ਸਕਦੇ ਨੇ। ਤਦ ਤੱਕ ਬਣੇ ਰਹੋ AVP news Punjab ਦੇ ਨਾਲ।